ਸੋ ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਅੱਜ ਦੇ ਸ਼ੋਅ ਦੇ ਵਿੱਚ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੈ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਇੱਕ ਲਿਮਟਿਡ ਕੰਪਨੀ ਬਣ ਚੁੱਕੀ ਹੈ ਸੋ ਜਦੋਂ ਲੈਂਡਮਾਰਕ ਇਮੀਗ੍ਰੇਸ਼ਨ ਦੀ ਇੱਕ ਲਿਮਟਿਡ ਪਬਲਿਕ ਲਿਮਟਿਡ ਕੰਪਨੀ ਬਣ ਗਈ ਸਟਾਕ ਐਕਸਚੇਂਜ 'ਚ ਲਿਸਟ ਹੋ ਗਈ ਤੇ ਜਸਮੀਤ ਭਾਟਿਆ ਜੀ ਇੱਕ ਬਹੁਤ ਵੱਡੀ ਆਫਰ ਵਿਦਿਆਰਥੀਆਂ ਦੇ ਬੈਨੀਫਿਟਲੀ ਦੇਣਾ ਚਾਹੁੰਦੇ ਨੇ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਸਪੈਸ਼ਲ ਵਿਦਿਆਰਥੀ ਨੇ ਹੁਣ ਲਗਭਗ 25 ਵਿਦਿਆਰਥੀਆਂ ਨੂੰ ਜਸਮੀਤ ਜੀ 100% ਸਕਾਲਰਸ਼ਿਪ ਦੀ ਆਫਰ ਦੇਣਗੇ 125 ਵਿਦਿਆਰਥੀ 100% ਸਕਾਲਰਸ਼ਿਪ ਲੈਣਗੇ ਲੈਂਡਮਾਰਕ ਤੋਂ ਕਾਲਜ ਜਾਂ ਯੂਨੀਵਰਸਿਟੀ ਨਹੀਂ ਲੈਂਡਮਾਰਕ ਉਹਨਾਂ ਨੂੰ ਦੇਵੇਗਾ ਕਿਉਂ ਦੇਵੇਗਾ ਕਿਵੇਂ ਦੇਵੇਗਾ ਕਿਹੜੇ ਵਿਦਿਆਰਥੀਆਂ ਨੂੰ ਚੁਣੇਗਾ ਇਹਦੇ ਤੇ ਪੂਰੀ ਕਲੈਰਿਟੀ ਸਾਨੂੰ ਜਸਮੀਤ ਜੀ ਦੇਣਗੇ ਜਸਮੀਤ ਜੀ ਬਹੁਤ ਸਵਾਗਤ ਹੈ ਜੀ ਸਤ ਸ੍ਰੀ ਅਕਾਲ ਜਸਮੀਤ ਜੀ ਪੂਰੀ ਕਲੈਰਿਟੀ ਦਿਓ ਇਸ ਯੋਜਨਾ ਤੇ ਸੋ ਦੇਖੋ ਅਪ ਟੂ 10 ਲੱਖ ਰੁਪੀ ਦੀ ਸਕਾਲਰਸ਼ਿਪ ਪਰ ਸਟੂਡੈਂਟ ਅਸੀਂ ਆਫਰ ਕਰਾਂਗੇ 25 ਡਿਸਰਵਿੰਗ ਸਟੂਡੈਂਟਸ ਜਿਨ੍ਹਾਂ ਨੂੰ ਕੀ ਕਹਿੰਦੇ ਆ ਜਿਨ੍ਹਾਂ ਨੇ ਬਾਹਰ ਜਾ ਕੇ ਪੜ੍ਹਨਾ ਹੈ ਜਿਨ੍ਹਾਂ ਦੀ ਪਰਸੈਂਟੇਜ ਚੰਗੀ ਹੈ ਐਂ and overall six bands entry criteria is this ਤੁਹਾਡੇ ਕੋਲ 6 ਬੈਂਡ ਆਇਲੈਟਸ ਹੋਣੇ ਚਾਹੀਦੇ ਆ ਜਾਂ ਇਕੁਇਵਲੈਂਟ ਪੀਟੀ ਦਾ ਸਕੋਰ ਟੋਫਲ ਦਾ ਸਕੋਰ ਹੋਣਾ ਚਾਹੀਦਾ ਔਰ 70% ਆਪਣੇ ਅਕੈਡੈਮਿਕਸ ਚ ਮਾਰਕਸ ਹੋਣੇ ਚਾਹੀਦੇ ਨੇ ਇਸ ਤੋਂ ਇਲਾਵਾ देयर विल बी ਅ ਮੋਟੀਵੇਸ਼ਨਲ ਲੈਟਰ ਕਿ ਤੁਹਾਨੂੰ ਸਕਾਲਰਸ਼ਿਪ ਲੈਂਡਮਾਰਕ ਕਿਉਂ ਦਵੇ ਐਂਡ ਤੁਸੀਂ ਜੇ ਕੋਰਸ ਕਰਨ ਜਾਂਦੇ ਹੋ ਕਿਸੇ ਵੀ ਕੰਟਰੀ ਤੁਸੀਂ ਚੂਜ਼ ਕਰਦੇ ਹੋ ਉੱਥੇ ਜਾ ਕੇ ਤੁਸੀਂ ਪੜਨ ਜਾ ਰਹੇ ਹੋ ਤਾਂ ਤੁਸੀਂ ਕਿਉਂ ਪੜਨ ਜਾਓ ਜਿਹੜੀ ਕਿ ਤੁਸੀਂ ਐਸਓਪੀ ਵੀ ਲਿਖਦੇ ਹੋ ਇੱਕ ਵੀਜ਼ਾ ਆਫੀਸਰ ਨੂੰ तो एक मोटिवेनल लैटर चाहिए होएगी प्लस दो रैफरेंस लैटर चाहिए हो गए यह लिंक दिता हुआ थले लिंक क्लिक करोगे तो कहेंगे ये अपना नाम डेट ऑफ बर्थ एड्रस और अपने डॉक्यूमेंट्स अटैच करोगे टेंथ ट्वेल्थ एंड की कहें ग्रैजुएशन जो ग्रैजुएशन की थी है, प्लस एक मोटीवेल लैटर दो रैफरेंस एंड प्लस आईलैट स्कोर अटैच करोगे एंड सबमिट करोगे इंटरव्यू बेस्ड स्कॉलरशिप रहेगी लैंडमार्क की मैनेजमेंट डिसाइड करेगी एलीजिबल है कि नहीं एलिजिबल है ਐਂਡ ਸੀ ਇੱਕ ਬਹੁਤ ਹੀ ਸਿੱਖਾਂ ਦੀ ਟਰਾਂਸਪੇਰੈਂਟ ਹੈ ਅਸੀਂ ਤੁਹਾਨੂੰ ਹਰ ਮਹੀਨੇ ਦੇ ਮਹੀਨੇ ਦੱਸਾਂਗੇ ਵੀ ਕਿਹੜੇ ਬੱਚਿਆਂ ਨੂੰ ਮਿਲਦੀ ਹੈ ਕਿਹੜੇ ਬੱਚਿਆਂ ਨੂੰ ਨਹੀਂ ਮਿਲਦੀ ਹੈ 100% ਦੀ ਸਕਾਲਰਸ਼ਿਪ ਐਂਡ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਪਤਾ ਹੀ ਹੈ ਪਿੱਛੇ ਸਵਾ ਕਰੋੜ ਦੀ ਸਕਾਲਰਸ਼ਿਪ ਕੀ ਕਹਿੰਦੇ ਆ ਦਿੱਤੀ ਹੈ ਜਿਹੜੇ ਬੱਚਿਆਂ ਨੇ ਸੈਮੀਨਾਰ ਚ ਪਾਰਟਿਸਿਪੇਟ ਕੀਤਾ 500 ਡਾਲਰ ਤੋਂ ਲੈ ਕੇ 5000 ਡਾਲਰ ਤੱਕ ਦੇ ਕੂਪਨਸ ਵੰਡੇ ਗਏ ਨੇ ਔਰ ਹਰ ਬੱਚੇ ਕੋ ਕੂਪਨ ਹੈਗੇ ਆ ਜਦੋਂ ਵੀ ਸਾਡੇ ਆਫਿਸ ਆ ਕੇ ਵਿਜ਼ਿਟ ਕਰਨਗੇ ਤਾਂ ਉਹ ਆਪਣੀ ਸਕਾਲਰਸ਼ਿਪ ਅਵੇਲ ਕਰ ਸਕਦੇ ਨੇ ਸੋ ਵਾਟਐਵਰ ਕਾਲਜ ਇਸ ਗਿਵਿੰਗ ਇਹ ਉਗਰਨ ਬਾਬੂ ਸੁਈ ਸਕਾਲਰਸ਼ਿਪ ਹੈਗੀ ਆ 100% ਸਕਾਲਰਸ਼ਿਪ ਸਟੂਡੈਂਟ ਦੀ ਫੀਸ ਡਿਜ਼ਰਵਿੰਗ ਸਟੂਡੈਂਟ ਦੀ ਫੀਸ ਜਿਹੜੇ ਕਈ ਬੱਚੇ ਇਦਾਂ ਦੇ ਵੀ ਹੋ ਸਕਦੇ ਨੇ ਜਿਨ੍ਹਾਂ ਦੇ ਬਹੁਤ ਵੱਡੇ ਸੁਪਨੇ ਐ ਮਾਰਕਸ ਅੱਛੇ ਐ ਹਾਈਲਾਈਟਸ ਕਰ ਲਿਆ ਪਰ ਪੈਪੈਂਡ ਆਪਾਂ ਉਹਲੇ ਅਫੋਰਡ ਨਹੀਂ ਕਰ ਸਕਦੇ ਕਈ ਬੱਚੇ ਇਦਾਂ ਦੇ ਵੀ ਹੋ ਸਕਦੇ ਆ ਜਿਹੜੇ ਫਾਈਨੈਂਸ ਨੂੰ ਲੈ ਕੇ ਬਹੁਤ ਕੇਅਰਫੁਲ ਨੇ ਇੰਟੈਲੀਜੈਂਟ ਆਂ ਬਟ ਕੀ ਕਰਨੇ ਆ ਪੈਰੈਂਟਸ ਨਹੀਂ ਪੈਸੇ ਦੇਣਾ ਚਾਹਦੇ ਕੋਟੋ ਬਾਹਰ ਜਾਣਾ ਚਾਹੁੰਦੇ ਆ ਉਹਨਾਂ ਦੀ ਸਕਾਲਰਸ਼ਿਪ ਵੀ ਅਸੀਂ ਫੋਰਡ ਕਰ ਸਕਦੇ ਆ ਕੋਈ ਬਹੁਤ ਹੀ ਇੰਟੈਲੈਕਚੁਅਲ ਸਟੂਡੈਂਟਸ ਹੈਗੇ 97% 8 ਬੈਂਡ ਵਾਲੇ ਬੱਚੇ ਆਂ ਦੇ ਆਰ ਨਾਟ ਫਾਈਂਡਿੰਗ ਅ ਵੇ ਹਾਊ ਟੂ ਗੋ ਬਰਾਡ ਉਹਨਾਂ ਦੇ ਵੀ ਅਸੀਂ ਕੀ ਕਹਿੰਦੇ ਆ ਸਕਾਲਰਸ਼ਿਪ ਆਫਰ ਦੇ ਸਕਦੇ ਆ ਬਟ ਇਟ ਡਿਪੈਂਡ ਕਰੇਗਾ ਕੇਸ ਟੂ ਕੇਸ ਬੇਸਿਸ ਮਾਰਕਸ ਇਜ਼ ਨਾਟ ਅ ਓਵਰਆਲ ਯੂ ਨੋ ਕੀ ਕਹਿੰਦੇ ਆ ਜਿਸੀ ਤੇ ਕਿ ਓਵਰਆਲ ਪਲੇਅਰ ਇਨ ਥਿਸ ਬਿਕੋਜ਼ ਥੈਟ ਇਜ਼ ਵਾਈ ਅਸੀਂ ਸਕਾਲਰਸ਼ਿਪ 70% ਤੱਕ ਰੱਖੀ ਹੈ 70% ਤੇ ਬੱਚਿਆਂ ਨੇ ਰੱਖਿਆ ਕਈ ਵਾਰੀ ਕਿਉਂਕਿ ਇੰਡੀਆ ਸਭ ਤੋਂ ਵੱਡੀ ਪ੍ਰੋਬਲਮ ਹੈ ਮਾਰਕਸ ਦੇ ਉੱਤੇ ਬੱਚੇ ਨੂੰ ਬਹੁਤ ਹੀ ਜ਼ਿਆਦਾ ਮੈਂ ਤਾਂ ਕਹਾਂਗਾ ਕਿ ਡਿਸਕ੍ਰਿਮੀਨੇਸ਼ਨ ਹੈਗੀ ਹੈ ਕਿ ਜਿਹਦੇ ਨੰਬਰ ਨਹੀਂ ਹੈਗੇ ਉਹ ਬਿਲਕੁਲ ਹੀ ਖਤਮ ਹੋ ਗਿਆ ਬੱਚਾ ਬਿਲਕੁਲ ਕੁਝ ਨਹੀਂ ਕਰ ਸਕਦਾ ਜ਼ਿੰਦਗੀ 'ਚ ਪਰ ਇਦਾਂ ਨਹੀਂ ਕੋਈ ਜਿਹੜੀ ਚੀਜ਼ ਹੈਗੀ ਹੈ ਕਿ ਬਾਹਰਲੇ ਮੁਲਕਾਂ 'ਚ ਨਹੀਂ ਹੈਗੀ ਹੈ ਔਰ ਉਸ ਤੋਂ ਬਾਅਦ ਮਾਰਕਸ ਤੋਂ ਇਲਾਵਾ ਵੀ ਬਹੁਤ ਕੁਝ ਦੇਖਿਆ ਜਾਏਗਾ ਹਰ ਬੱਚੇ 'ਚ ਇੰਟਰਵਿਊ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਸਾਡੀ ਮੈਨੇਜਮੈਂਟ ਡਿਸਾਈਡ ਕਰੇਗੀ ਕਿ ਵੀ 100% ਸਕਾਲਰਸ਼ਿਪ ਦਿੱਤੀ ਜਾਏਗੀ ਚਲੋ ਇਹ ਬਹੁਤ ਹੀ ਇੱਕ ਆ ਚੰਗੀ ਗੱਲ ਹੈ ਮੈਨੂੰ ਲੱਗਦਾ ਹੈ 10 ਲੱਖ ਦੇ ਵਿੱਚ ਸਾਰੀ ਟਿਊਸ਼ਨ ਫੀਸ ਕਵਰ ਹੋ ਜਾਂਦੀ ਹੈ ਪਬਲਿਕ ਕਾਲਜਸ ਦੀ ਸੋ ਬਹੁਤ ਹੀ ਮਹੱਤਵਪੂਰਨ ਗੱਲ ਜਸਵੀਰ ਜੀ ਨੇ ਕੀਤੀ ਹੈ ਸੋ ਤੁਸੀਂ ਲਿੰਕ ਨੀਚੇ ਦਿੱਤਾ ਇਹਨੂੰ ਕਲਿੱਕ ਕਰੋ ਤੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਉਹ ਡਿਜ਼ਰਵਿੰਗ ਕੈਂਡੀਡੇਟ ਬਣ ਸਕੋ ਥੈਂਕ ਯੂ ਸੋ ਮਚ ਥੈਂਕ ਯੂ